ਉਹ ਆ ਸੇਵਾ ਵੀ ਕਰਨੀ ਪੈਂਦੀ ਆ, ਉੱਥੇ ਤੁਰਿਆ ਆਉਂਦਾ ਸੀ ਰਾਹ 'ਚ।
ਜੇ ਇਹ ਨਹੀਂ ਕਰਿਆ ਤਾਂ ਤੈਨੂੰ ਮੈਂ ਚੱਕ ਲਿਆਉਂਗਾ, ਐਡਾ ਕੀ ਚੱਕਰ ਦੀ ਗੱਲ ਆ, ਪਾਈਆ ਤੇਲ ਹੀ ਐ।
ਓਏ ਬਾਪੂ ਯਾਰ, ਮੈਂ ਤਾਂ ਦੱਸਦੀ ਗੱਲ, ਮੈਂ ਤਾਂ ਪੜਦਾ ਨਹੀਂ ਫਿਰ ਹੁਣ।
ਬਾਈ ਬਣ ਕੇ ਰੀਲਾਂ ਕੱਢ ਆ ਜਾ ਓਏ, ਚੀਜ਼ ਦੇਖ ਪੈ ਕਿੰਨੀ ਘੈਂਟ ਆ।
ਆਇਆ
ਮੈਂ ਤਾਂ ਲੇਟ ਹੋ ਜਾਂਦਾ, ਮੈਂ ਤਾਂ ਕਲਾਸ ਨੂੰ ਜਾਂਦਾ।
ਓਏ ਕਾਲਜ ਫੇਰ ਲਾ ਲਈ ਯਾਰ।
ਓਏ ਅੱਗੇ ਕਲਾਸ ਨਹੀਂ ਲਾਉਣਾ ਯਾਰ ਤੂੰ।
ਭਾਰਤੀ ਮਗਰ ਮਗਰ ਫਿਰਦੀ ਆ ਉਹਦੇ। ਮੈਂ ਤਾਂ ਯਾਰ ਮੋਟਰਸਾਈਕਲ ਲਿਆਉਣਾ।
ਮੋਟਰਸਾਈਕਲ ਉਹਦੇ ਬੇਟੇ, ਮੋਟਰਸਾਈਕਲ ਤੇ ਖੜਾ ਆਪਣੇ ਲਵੇ। ਓ ਲਾਲਾ ਜੀ, ਪੈਟਰੋਲ ਮਿਲ ਜੂ? ਟੈਂਕੀ ਫੁੱਲ ਹੀ ਕਰਾ ਲਾਂਗੇ ਅੱਜ ਤਾਂ।
ਹਾਂ ਹਾਂ, ਫਰੀ ਤੋੜ ਦੋ, ਮੈਂ ਬਹੁਤ ਔਖਾ, ਬਸ ਪੈਸੇ ਲੈਣਾ ਨਾ ਵੀ ਤੋੜ ਦੋ।
ਐਂ ਕਰ ਬੇਟਾ।
ਇਹ ਲੋਕਾਂ ਦੇ ਘੱਟ ਭਜਦੇ ਨੇ, ਆਪਾਂ ਤਾਂ ਡੇਢ ਲੱਖ ਲਾਇਆ ਕੱਲ, ਤੂੰ ਤਾਂ ਚੱਕ ਦੇ ਨਗਾਰ ਲਵਾਉਂਦੀ।
ਹਾਂ ਹਾਂ ਠੀਕ ਆ ਠੀਕ ਆ, ਚੰਗਾ, ਓਕੇ ਯਾਰ, ਓਕੇ ਓਕੇ, ਚੰਗਾ, ਮਿਲਦੇ ਆ ਫਿਰ, ਠੀਕ ਆ। ਉਹ ਕੀ ਸੋਚੀ ਨਾ ਇੱਥੇ ਖੜਾ ਯਾਰ, ਬਹਿ ਜਾ ਹੁਣ ਦੋ ਮਿੰਟ ਆ ਕੇ। ਐ ਸੋਚਣ ਨਾਲ ਦੱਸ ਕਿ ਕੋਈ ਮਿਲ ਜੂ? ਜਿਹੜਾ ਕੰਮ ਹੋਣਾ ਸੀ ਤਾਂ ਹੋ ਗਿਆ।
ਓਏ ਹੋ ਨਹੀਂ, ਤੈਨੂੰ ਪਤਾ ਗੱਲ ਕੀ ਹੁੰਦਾ, ਬੰਦਾ ਇੱਕ ਅੱਧੀ ਵਾਰ ਹੁੰਦਾ, ਚੱਲ ਮੰਨ ਲਈ ਗੱਲ। ਕੰਮ ਲੌਂਗੋਵਾਲ ਹੋਊ, ਗੇਟ ਮੇਰੇ ਕਣੀ ਦੀ ਲੈ ਕੇ ਜਾਊ ਮੋਟਰਸਾਈਕਲ ਉਹ। ਕੰਮ ਸੰਗਰੂਰ ਹੋਊ, ਜਾਊ ਮੇਰੇ ਕਣੀ ਦੀ।
ਉਹ ਫਿਰ ਹੁਣ ਉਹਨੇ ਮੋਟਰਸਾਈਕਲ ਲੈ ਲਿਆ ਭਰਾਵਾ, ਉਹ ਤਾਂ ਹੁਣ ਤੇਰੇ ਐਂ ਅੱਗ ਲਾਊ, ਹੁਣ ਆਪਾਂ ਕੁਝ ਕਰ ਵੀ ਨਹੀਂ ਸਕਦੇ ਇਹ ਗੱਲ ਦਾ।
ਜਾਂ ਤੈਨੂੰ ਨਹੀਂ ਪਤਾ ਹਣੀ, ਜਿਹੜੇ ਸਾਨੂੰ ਰੇਸਾਂ ਦਿੰਦੇ ਨਾ ਗੇਟ ਮੂਹਰੇ ਆ ਕੇ, ਕਾਲਜਾ ਮੱਚਦਾ ਮੇਰਾ ਕਾਲਜਾ, ਤੈਨੂੰ ਦੱਸਾਂ ਗੱਲ ਮੈਂ।
ਉਹ ਛੱਡ ਹੁਣ ਮਿੱਟੀ ਪਾ ਯਾਰ, ਇਹ ਗੱਲਾਂ 'ਚ ਕੀ ਆ ਕੱਢਣ ਪਾਉਣ ਨੂੰ ਫਿਰ।
ਨਹੀਂ ਮੈਨੂੰ ਪਤਾ, ਉਹ ਜਾਣ ਕੇ ਖੂਹ ਹੀ ਕੱਢ ਰਿਹਾ ਹੈ।
ਦੇਖ ਲੈ ਫਿਰ ਮਿੱਤਰਾ, ਹੁਣ ਤੂੰ ਛੇੜ ਲੈ ਬੁੜੇ ਨੂੰ ਦੁਬਾਰੇ, ਕੀ ਕਹਿੰਦਾ
ਉਹ ਬੁੜਾ ਤਾਂ ਪਹਿਲਾਂ ਮਸਾਂ ਛੇੜਿਆ ਤੀ, ਉਹ ਕਿਹੜਾ ਤੈਨੂੰ ਪਤਾ ਵੀ ਪਹਿਲੀ ਵਾਰ ਚ ਹੀ ਮੰਨ ਜਾਂਦਾ। ਹਲਕੇ ਹੋਏ ਕੁੱਤੇ ਵਾਂਗੂ ਉਹ ਪੈਂਦਾ ਗਲ।
ਫਿਰ। ਹੋਰ ਕੀ, ਫਿਰ ਚੱਕ ਲੈ ਸੀਸੀ ਹੁਣ, ਹੋਰ ਤਾਂ ਕੋਈ ਹੱਲ ਨਹੀਂ ਹੁੰਦਾ।
ਸੀਸੀ ਸੂਸੀ ਨਾਲ ਨਹੀਂ ਗੱਲ ਬਣਦੀ।
ਹਾਂ
ਤਾਂ ਮੈਂ ਲਾ ਰਿਹਾ ਹਿਸਾਬ, ਮੈਂ ਉੱਥੇ ਕਿਹੜਾ ਇਹੀ ਗੱਲ ਸੋਚ ਰਿਹਾ ਸੀ ਵੀ ਕਿਹੜੇ ਪਾਸੋਂ ਸੱਪ ਕੱਢਿਆ ਜਾ।
ਸੱਪ ਤਾਂ ਯਾਰ ਕਿਹੜੇ ਪਾਸੋਂ ਨਿਕਲ ਸਕਦਾ ਸਾਲਾ ਇਹ ਤਾਂ,
ਐਂ ਹਟਣਾ ਨਹੀਂ ਹੈਗਾ ਉਹਨੇ, ਜੇ ਤੂੰ ਕਹੇ ਵੀ ਹਟ ਜੂ।
ਹਟਣਾ ਤਾਂ ਕਿੱਥੇ, ਹਟਣਾ ਤਾਂ ਕਿੱਥੇ ਹੈ।
ਕੱਲ ਦੀ ਗੱਲ ਆ, ਜੋ ਕੰਟੀਨ 'ਚ ਖੜੇ ਸੀਗੇ, ਜਾਣ ਕੇ ਮੂਹਰੇ ਆ ਕੇ ਰੇਸਾਂ ਦੇ ਗਏ।
ਹਾਂ ਹੁਣ ਦਊਗਾ ਭਾਈ, ਆਇਆ ਡੇਢ ਲੱਖ ਲਾਇਆ ਹੋਇਆ।
ਚੱਲ ਐਂ ਕਰ ਤੂੰ,
ਹਾਂ ਉਹ ਤਾਂ ਮੇਰੇ ਨਾਲ ਹੋਰ ਵੀ ਗੱਲ ਹੈ, ਉਹ ਤਾਂ ਹਟਿਆ ਆਪਾਂ ਵੀ ਨਹੀਂ। ਸਕੂਟਰ ਤੇ ਦੇ ਗੇੜਾ ਲਾਇਆ ਗੇੜਾ, ਦੇ ਗੇੜਾ ਲਾਇਆ ਗੇੜਾ, ਆਪਾਂ ਕਿਹੜਾ ਘੱਟ ਕੱਚਾ ਕਰਿਆ ਉਹ, ਜਿਉਣ ਜੋਗਾ ਛੱਡਿਆ ਨਹੀਂ ਤੇ ਆਪਾਂ ਉਹਨੂੰ।
ਤੂੰ ਹੁਣੇ ਦੁਆ ਕਰਦਾ ਕੀ ਹੈ?
ਮੈਂ ਤਾਂ ਕੀ ਕਰਨਾ, ਮੈਂ ਤਾਂ ਬੈਠਾ ਜ਼ਰੂਰੀ ਦੇਖ ਲੈ।
ਫਿਰ ਇਹ ਮੈਨੂੰ ਨਾਨਕੀ ਲਾ ਕੇ ਨਾ, ਨਾਨਕੀ ਲਾ ਕੇ ਆਇਆ ਮੈਨੂੰ, ਨਾਨਕੀ ਲਾ ਗਿਆ।
ਇਹ ਤੋਂ ਬਾਅਦ ਬਸ ਮੈਂ ਪਿੰਡ ਜਾਣਾ ਬਸ ਹੁਣ ਤਾਂ ਇੱਥੋਂ ਸਿੱਧਾ। ਹੈ ਨਾਨਕੀ, ਨਾਨਕੀ ਤਾਰੇ ਉਹਨਾਂ ਚੱਲ
ਹਾਂ ਤਾਰ ਕੇ ਆਇਆ ਫਿਰ ਮੈਂ।
ਚੱਲ।
ਐਂ ਕਰੀ, ਮੈਂ ਦੋ ਕੁ ਦਿਨ ਨੂੰ ਕਾਲਜ ਆਉਂਦਾ ਨਹੀਂ
ਹਾਂ ਕਿਉਂ, ਕੀ ਹੋ ਗਿਆ?
ਨਾ, ਮੈਂ ਕੁਛ ਬਣ ਕੇ ਆਉਂ ਫਿਰ। ਮੈਂ ਤਿਆਰ ਰਹੋ।
ਮੇਰਾ ਹਾਲਾ ਊਂ ਨਾ ਫਾਹਾ ਫੂਹਾ ਲੈ ਲਈ।
ਨਾ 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 ਨਾ।
ਹਾਂ
ਰੈੱਡ ਬਾਹਲਾ ਵਧਿਆ ਪਿਆ ਨਹੀਂ, ਮੈਂ ਨਾਨਕੀ ਲਾਹਿਆ।
ਚੱਲ ਫਿਰ ਆਇਆ।
ਐਂ ਕਰੀ
ਹਾਂ
ਅੱਜ ਤੂੰ, ਅੱਜ ਤੁਹਾਰੇ ਦੋ ਦਿਨਾਂ ਨੂੰ ਕੰਟੀਨ ਤੇ ਮਿਲਾਂਗੇ, ਪਾਰਟੀ ਕਹਿ ਦੀ ਸਾਰਿਆਂ ਨੂੰ, ਸਾਰਿਆਂ ਨੂੰ ਪਾਰਟੀ ਕਹਿ ਦੀ, ਕਹਿ ਦੀ।
ਹਾਂ ਸੋਮਵਾਰ ਨੂੰ। ਬਸ ਠੀਕ ਆ, ਬਸ ਠੀਕ ਆ, ਆਇਆ ਚਲਾ ਬੈਠ ਹੁਣ।
ਐਂ ਤਾਂ ਪਤਾ ਐਂ ਨਹੀਂ ਲੋਟ ਆਉਣਾ ਕੰਮ, ਮੈਂ ਤਾਂ ਮੱਚਿਆ ਪਿਆ ਅੰਦਰੋਂ।
ਲੋਟ ਤਾਂ ਆਈ ਖੜਾ ਹੁਣ ਤਾਂ। ਮੱਚਿਆ ਤਾਂ ਮੈਂ ਕਿਹਾ ਮੈਂ ਵੀ ਪਿਆ, ਮੱਚਿਆ ਮੈਂ ਤਾਂ ਆਪ ਪਿਆ।
ਹੈਂ, ਮੈਨੂੰ ਰੋਟੀ ਨਹੀਂ ਸਵਾਦ ਲੱਗਦੀ ਮੇਰੇ ਸਾਲੇ ਦੀ।
ਹਾਂਜੀ, ਉਹ ਮੈਂ ਨਾ ਉਹ ਟਰੱਕ ਸੱਤ ਸੌ ਫੁੱਟ ਬਰੀਤੀ ਪਵਾ ਕੇ ਘਰ ਨੂੰ ਆ ਗਿਆ ਸੀ। ਮੁੰਡਾ ਹੈਗਾ ਉੱਥੇ, ਉਹ ਦੱਸਦਾ ਦਾ, ਮੇਰਾ ਖਿਆਲ ਪਹੁੰਚ ਗਿਆ ਉਹ ਤੁਹਾਡੇ ਲਈ ਟਰੱਕ ਤਾਂ ਯਾਰ। ਬਾਕੀ ਮੈਂ ਪਤਾ ਕਰਕੇ ਤੁਹਾਨੂੰ ਦੱਸ ਦਿੰਦਾ ਕਿਵੇਂ ਕਿਵੇਂ ਹੈਗਾ।
ਕਿਹੜਾ? ਨਾ ਨਾ, ਜਿਹੜਾ ਭੈਣੀ ਭੇਜਣਾ ਸੀ ਉਹ ਤਾਂ ਵਗ ਗਿਆ, ਤੋਰਿਆ ਮੈਂ
ਹਾਂ, ਭੈਣੀ ਭੇਜਣਾ ਸੀ। ਉਹ ਤਾਂ ਛੋਲੇ ਪਹੁੰਚਣ ਵਾਲਾ ਆ, ਮੁੰਡਾ ਆ ਗਿਆ ਮੇਰੇ ਲਵੇ, ਕਹਿੰਦਾ ਕਿ ਪ- ਪ- ਭੇਜਤਾ ਉਹ ਤਾਂ। ਓਕੇ, ਠੀਕ ਹੈ, ਠੀਕ ਹੈ, ਠੀਕ ਹੈ,
ਉਹਦਾ ਭੇਜਤਾ ਦੀ ਮੈਂ।
ਠੀਕ ਹੈ, ਠੀਕ ਹੈ, ਠੀਕ। ਓਕੇ ਓਕੇ ਓਕੇ।
ਹਾਂ ਭੇਜਤਾ ਦੀ ਉਹਦਾ।
ਹੈਲੋ, ਹਾਂਜੀ, ਹਾਂ ਹਾਂ, ਅ, ਕੋਈ ਨਹੀਂ, ਮੈਂ ਨਾ ਸੀਰੀ ਪ- ਖੇਤ ਪਾ- ਪਾਣੀ ਲਾਉਂਦਾ ਹੈ। ਮੈਂ ਉਹਨੂੰ ਕ- ਟੈਲੀਫੋਨ ਕਰਦਾ, ਉਹ ਇੱਧਰ ਦੀ ਇੱਧਰ ਹੀ ਆ ਜਾਊਗਾ।
ਕੀ ਕੀ ਲਿਆਉਣਾ ਹੈ? ਨਾ ਨਾ,
ਰੇਹ ਲਿਆਉਣਾ ਯਾਰ, ਇਹਦੀ ਟਰਾਲੀ ਭਰੀ ਖੜੀ ਹੈ।
ਜਿਹੜੀ ਲੌਂਗੋਵਾਲ ਖੜਾ ਗਿਆ ਸੀ ਮੈਂ ਹੱਕ ਲੈਣਾ, ਫਿਰ ਸਿਰ ਨੂੰ ਕਾਹਨੂੰ ਤੋਰਨਾ?
ਹਾਂ ਹਾਂ ਹਾਂ, ਚੱਲ ਠੀਕ ਆ, ਮੁੰਡਾ ਮੇਰੇ ਲਵੇ ਹੀ ਹੈ, ਮ, ਸਾਡਾ ਦੋਤਾ, ਮੈਂ ਭੇਜਦਾ ਇਹਨੂੰ, ਹੁਣੀ ਭੇਜਦਾ।
ਮੈਂ ਜਾਨਾ ਲੈ
ਓਕੇ ਓਕੇ ਓਕੇ।
ਜਾਵਾਂ ਨਾਨੇ ਫਿਰ ਮੈਂ
ਹਾਂ, ਹੋਰ ਜਾਣਗੇ ਫਿਰ ਉਹ ਤਾਂ ਜਦ ਉਹਨੂੰ ਕਹਿਤਾ ਵੀ ਮੁੰਡਾ ਆਉਂਦਾ ਹੈ।
ਮੈਂ ਜਾਨਾ, ਮੈਂ ਤਾਂ ਹੁਣ ਗਿਆ।
ਹਾਂ, ਠੀਕ ਹੈ, ਠੀਕ ਹੈ, ਠੀਕ।
ਮੈਂ ਕਹਿੰਦਾ ਹੁਣੀ ਪੁੱਛਾਂ ਤਾਂ ਇਦੋਂ ਵਧੀਆ ਮੌਕਾ ਤਾਂ ਨਹੀਂ ਮਿਲਣਾ, ਹੁਣ ਕਿਹੜਾ ਜਵਾਬ ਦੇਊ। ਨਾਨੇ
ਹਾਂ
ਮੈਂ ਤਾਂ ਇੱਕ ਹੋਰ ਕੰਮ ਆਦੀ ਮੈਨੂੰ,
ਹਾਂ,
ਬੁਲਟ ਬੜਾ ਕਿੱਥੇ ਖੜਾ ਆਪਣਾ?
ਬੁਲਟ ਪਿਛਲੀ ਵਾਰ ਤਾਂ ਉਹ ਲੈ ਗਿਆ ਤੀ, ਹੁਣ ਮੇਰਾ ਖਿਆਲ ਹੈ ਘਰੇ ਹੀ ਹੋਊ।
ਅੱਛਾ,
ਹਾਂ
ਮੈਂ ਤਾਂ ਐਂ ਗੱਲ ਕਰਦਾ ਸੀਗਾ, ਤੈਨੂੰ ਪਤਾ ਹੁਣ ਮੈਂ ਕਾਲਜ ਲੱਗ ਗਿਆ, ਮੈਨੂੰ ਨਾ ਪ੍ਰੈਕਟੀਕਲ ਜੀ ਦੇਤੀ ਪ੍ਰੋਫੈਸਰ ਨੇ, ਕਹਿੰਦਾ ਵੀ ਐ ਕਿ ਬੁਲਟ ਦੇ ਉੱਤੇ ਤੁਸੀਂ ਨੇ ਜਾਂਚ ਜੀ ਕਰਨੀ ਹੈ।
ਹਾਂ ਹਾਂ ਹਾਂ। ਅੱਛਾ ਅੱਛਾ।
ਹਾਂ ਪ੍ਰੋਜੈਕਟ ਹੀ ਦੇਤਾ ਮੈਨੂੰ। ਮੈਂ ਗੱਲ ਕਰਦਾ ਸੀ ਵੀ ਹੁਣ ਮੇਰੇ ਡੈਡੀ ਤੈਨੂੰ ਪਤਾ ਹੀ ਹੈ,
ਉਹ ਕਿਹੜੀਆਂ ਪੜ੍ਹਾਈਆਂ ਆ ਗਈਆਂ, ਸਾਡੇ ਵੇਲੇ ਤਾਂ ਇਹੀਆਂ ਜਿਹੀਆਂ ਪੜ੍ਹਾਈਆਂ ਨਹੀਂ ਤੀਆਂ ਯਾਰ।
ਇਹ ਇਹ ਇੰਜੀਨੀਅਰਿੰਗ 'ਚ ਨਾ ਇਹੀ ਜਿਹੀਆਂ ਪੜ੍ਹਾਈਆਂ ਹੁੰਦੀਆਂ ਨੇ।
ਅੱਛਾ ਅੱਛਾ ਅੱਛਾ, ਇੰਜੀਨੀਅਰਿੰਗ ਕਰ ਰਿਹਾ ਤੂੰ?
ਹਾਂ ਮੈਂ ਤੁਹਾਨੂੰ ਪਤਾ ਹੈਗਾ ਪੜ੍ਹਾਈ 'ਚ ਹੁਸ਼ਿਆਰ ਆ ਨਾ ਪਹਿਲੇ ਦਿਨ ਮੈਂ।
ਅੱਛਾ ਅੱਛਾ, ਬਸ ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਫਿਰ ਹੁਣ ਮੈਂ ਗੱਲ ਕਰਦਾ ਸੀ ਫਿਰ ਵੀ ਉਧਰੋਂ ਟਰੈਕਟਰ ਮੈਂ ਸ਼ੈੱਡ 'ਚ ਲਾ ਕੇ ਵੀ ਫਿਰ ਮੈਂ ਲੈ ਜਾਣਾ ਹਫ਼ਤਾ ਕ ਬੁਲਟ,
ਫਿਰ ਬੁਲਟ ਸ਼ੈੱਡ 'ਚ ਹੀ ਖੜਾ ਹੋਊਗਾ, ਉੱਥੇ ਹੀ ਖੜਾ ਰਹਿੰਦਾ ਉਹ ਤਾਂ।
ਚਾਬੀ ਫਿਰ ਨਾਨੇ ਤੋਂ
ਚਾਬੀ ਨਾਨੀ ਲੈ ਲੈ, ਹਾਂ ਨਾਨੀ ਤੋਂ ਲੈ ਲਈ ਚਾਬੀ।
ਖੜਾ ਜੂ ਮੈਂ ਆਪੀ।
ਹਾਂ, ਕੋਈ ਨਹੀਂ, ਕੋਈ ਨਹੀਂ, ਪਰ ਹਫਤਾ ਕੀ ਲਾਈ ਕਿਤੇ ਬਾਹਲਾ ਫਿਰ ਮ, ਇਧਰੋਂ ਮਗਰੋਂ ਕਰੀ ਜਾਣ, ਉਹ ਆ ਜੇ ਬੰਦਾ।
ਨਾ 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 ਨਹੀਂ ਨਹੀਂ ਨਹੀਂ, ਲੈ ਮੈਂ ਦੱਸੀ ਨਾ ਪਰ ਉਹਨੂੰ ਗਏ ਵੀ ਨੂੰ।
ਠੀਕ ਹੈ, ਠੀਕ ਠੀਕ ਹੈ, ਠੀਕ।
ਹਾਂ ਠੀਕ ਹੈ ਬਨਾਨੇ, ਚੰਗਾ ਮੈਂ ਤੇਰੇ ਕੋਲ ਤਾਂ ਆਉਂਦਾ ਨਹੀਂ ਮੈਂ।
ਓਕੇ ਓਕੇ ਓਕੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਚੰਗਾ ਸਤਿ ਸ੍ਰੀ ਅਕਾਲ ਫਿਰ, ਉਧਰ ਹੀ ਉਧਰ ਹੀ ਜਾਊਂ ਹੁਣ ਮੈਂ, ਫੋਨ ਆ ਜਾਂਦੇ ਨੇ ਪਿੰਡੋਂ ਮੈਨੂੰ। ਬਣ ਗਿਆ ਕੰਮ।
ਆ ਪਾਈ ਸੌ ਦਾ ਪੈਟਰੋਲ।
ਆ ਟੈਂਕੀ ਫੁੱਲ ਕਰਿਓ ਜੀ। ਪਾਰਟੀ ਰੱਖੀ ਹੈ ਹੈਂ ਕੰਟੀਨ 'ਚ, ਲੇਟ ਨਾ ਕਰੀ।
ਚਲ ਐ ਕਰੀ, ਮੈਨੂੰ ਕੰਮ ਆ ਮੜਾ ਜਾ, ਤੂੰ ਇਹਦੀ ਭਰ ਦੇ ਟੈਂਕੀ।
ਆ ਹੁਣ ਤਾਂ ਕੰਮ ਹੋ ਗਿਆ ਹੋਊ। ਇੱਧਰ ਪਾ ਯਾਰ ਆਪਣੀ ਟੈਂਕੀ ਭਰ। ਇਹ ਕਿਹੜਾ ਪਵਾਊ ਤੇਲ? ਇਹ ਸਾਲਾ ਮੱਚ ਗਿਆ ਤੇ।
ਓਏ ਆ ਕਿੱਥੋਂ ਮੱਥੇ ਲੱਗ ਗਿਆ ਮੇਰੇ? ਉਹ ਜਦੋਂ ਮੈਂ ਦੁਕਾਨ ਤੇ ਜਾਣਾ ਉਦੋਂ ਤੂੰ ਮੇਰੇ ਮੱਥੇ ਲੱਗ ਜਾਣਾ। ਹੁਣ ਮੈਂ
ਉਹ ਯਾਰ ਮੈਂ ਮੂੰਹ ਨਹੀਂ ਜਾਂਦਾ ਹੈਗਾ ਕਾਲਜ,
ਹੁਣ ਕੀ ਹੋ ਗਿਆ ਤੈਨੂੰ?
ਮੈਂ ਤਾਂ ਮੋਟਰਸਾਈਕਲ ਦੂਜਾ ਲਿਆਉਣਾ। ਉਹ ਭੋਲੇ ਦੇ ਮੁੰਡੇ ਨੇ ਕਲਾਸ ਲਿਆਂਦਾ ਬੁਲਟ,
ਮੈਂ ਸਪਰੇਅ ਪੀ ਜੂੰ
ਮੈਨੂੰ ਦੇ ਦੇ ਯਾਰ।
ਤੇ ਤੂੰ ਮੈਂ ਜਦੋਂ ਆਉਣਾ ਕੋਈ ਗੱਲ ਨਵੀਂ ਮੂਹਰੇ ਰੱਖਦਾ।
ਤੂੰ ਮੈਨੂੰ ਹੇਠ ਹੀ ਰਾਹਦਾ ਹਰੇਕ ਤੋਂ ਯਾਰ।
ਪਹਿਲਾਂ ਤੈਨੂੰ ਇਹ ਲੈ ਕੇ ਦਿੱਤਾ, ਤੈਨੂੰ ਗੱਡੀ ਦੇ ਬਾਰੇ ਗੱਡੀ ਨੂੰ ਲੈ ਰਿਹਾ ਨਾ ਦੀ ਕਿਤਾਬਾਂ ਕਿੱਥੇ ਪੜ੍ਹਨਾ?
ਗੱਡੀ ਕਿਹੜਾ ਤੂੰ ਥਾਰ ਲਿਆ ਕੇ ਦਿੱਤੀ ਆ ਯਾਰ?
ਹਾਂ ਚਾਹੇ ਤੂੰ ਨਹੀਂ ਲੈ ਕੇ ਦਿੱਤੀ, ਤੇਰੀ ਕਾਪੀਆਂ ਕਿਤਾਬਾਂ ਕਿੱਥੇ ਨੇ? ਪੜ੍ਹਨ ਲੱਗਦੀ ਨੀ ਤੂੰ।
ਜਿਹੜੇ ਹੁਸ਼ਿਆਰ ਬੱਚੇ ਹੁੰਦੇ ਨੇ ਨਾ, ਉਹ ਉੱਥੇ ਹੀ ਜਮ੍ਹਾਂ ਕਰਾ ਕੇ ਆਉਂਦੇ ਹੁੰਦੇ ਨੇ ਕਿਤਾਬਾਂ, ਘਰੇ ਨਹੀਂ ਲੈ ਕੇ ਆਉਂਦੇ ਹੁੰਦੇ।
ਮੈਨੂੰ ਕਾਹਨੂੰ ਪਤਾ ਤੇਰਾ ਸਿਆਰ ਦਾ, ਮੈਨੂੰ ਜਾਣਦਾ ਮੈਂ ਆਹੀ ਕੁਝ ਮੈਂ ਕਰਦਾ ਰਿਹਾ ਪਹਿਲਾਂ।
ਹਾਂ, ਕਿਹੜਾ ਪੜ੍ਹਿਆ ਤੂੰ ਪੀਯੂ ਚ?
ਤਾਂ ਮੇਰੀ ਬੇਇੱਜ਼ਤੀ ਕਰਨ ਦੀ ਲੋੜ ਨਹੀਂ ਹੁਣ ਤੂੰ ਮੈਨੂੰ ਚਾਹੀਦਾ ਕੀ ਤੈਨੂੰ?
ਮੈਂ ਤਾਂ ਮੋਟਰਸਾਈਕਲ ਲਿਆਉਣਾ ਯਾਰ।
ਉਹ ਮੈਂ ਜ਼ਹਿਰ ਖਾ ਜੂੰ ਘਰੇ ਤੇਰੀ ਮਾਂ, ਤੇਰੀ ਮਾਂ ਸ਼ੀਲਾ ਨਹੀਂ ਹਟਦੀ ਨਾ ਰੋਟੀ ਬਣਾਉਂਦੀ ਐ, ਤਿੰਨ ਦਿਨ ਹੋ ਗਏ ਨੂੰ ਘਰ ਗਈ ਨੂੰ। ਨਹੀਂ ਮੈਂ ਕਿਤੇ ਮੈਂ ਬੇਚੈਨ ਨਹੀਂ, ਮੈਂ ਆਪਣਾ ਖਾ ਗਿਆ।
ਯਾਰ ਉਹ ਤਾਂ ਤੁਸੀਂ ਆਪਸ ਵਿੱਚ ਨਿਬੜੋ, ਤੇ ਮੇਰਾ ਦੱਸ ਹੁਣ।
ਉਹ ਤੂੰ ਨਿੱਤ ਨਵੀਂ ਡਿਮਾਂਡ ਰੱਖਦਾ ਲੈ ਕੇ ਮੂਹਰੇ।
ਉਹ ਫਿਰ ਕਰੀਏ ਕੀ, ਹਰੇਕ ਹੀ ਲਿਆਉਂਦਾ, ਪੜਾਈਆਂ ਕਢਾਈ ਹੋ ਜਾਂਦੀਆਂ ਨੇ।
ਪੜ੍ਹਾਈ ਲੱਗਦਾ ਤਾਂ ਕਿਤੇ ਹੈ ਨਹੀਂ। ਕਿਤਾਬਾਂ ਕਿੱਥੇ ਨੇ ਤੇਰੀਆਂ ਪੜ੍ਹਨ ਵਾਲੀਆਂ?
ਤੈਨੂੰ ਲੱਗਿਆ ਕਿੱਦਾਂ ਮੈਂ
ਨਹੀਂ ਕਿਤਾਬਾਂ ਦੱਸ ਤੇਰੀਆਂ ਕਿੱਥੇ ਨੇ?
ਕਿਤਾਬਾਂ ਤਾਂ ਉੱਥੇ ਹੀ ਜਮ੍ਹਾਂ ਕਰਾ ਕੇ ਆਉਣੇ ਹੁੰਦੇ, ਤੈਨੂੰ ਪਹਿਲਾਂ ਦੱਸਿਆ ਤਾਂ ਹੈਗਾ।
ਆਹੋ ਮੈਨੂੰ ਕਾਹਨੂੰ ਪਤਾ ਤੇਰਾ ਕਿੰਨਾ ਬਾਰਾਂ ਕਰਦੇ ਕਰਦੇ ਤੂੰ ਮੇਰੇ ਦਾੜੀ ਪਟਵਾਈਆਂ ਕਿਸੇ ਤੋਂ। ਤੇਰੀਆਂ ਪੜ੍ਹਨ ਵਾਲੀਆਂ ਕਿਤਾਬਾਂ ਮੈਨੂੰ ਦੀਦੀਆਂ ਨਹੀਂ ਕਿਤੇ।
ਕਿਤਾਬਾਂ ਨਾਲ ਪਾਪੇ ਦਹਿਸ਼ਤ ਜੀ ਨਹੀਂ ਪੈਂਦੀ। ਐ ਜਦੋਂ ਆਉਣਾ ਨਾ ਬਹਿ ਕੇ, ਆਹ ਸਵਾਦ ਹੀ ਆ ਜਾਂਦਾ। ਜੇ ਕਿੱਟ ਜੀ ਪਾਈ ਹੁੰਦੀ ਆ ਨਾ, ਫਿਰ ਤਾਂ ਪੜਾਕੂ ਜਿਹਾ ਲੱਗਦਾ ਬੰਦਾ।
ਨਹੀਂ ਬੇਟਾ, ਦੈਸ ਤਾਂ ਹੁਣ ਮੇਰੀ ਪਊ ਜਦੋਂ ਘਰ ਬਗਿਆ ਤਾਂ। ਇਹ ਤੋਂ ਬਾਅਦ ਆਪਾਂ ਗੋਲ ਗੱਪਾਂ ਦੀ ਰੇਹੜੀ ਲਾਇਆ ਕਰਾਂਗੇ। ਨਾਲੇ ਮੇਰੇ ਤਾਂ ਜੱਚੂ ਵੀ ਨਾ ਬਾਹਲਾ ਗੋਲੂ ਗੋਲ ਗੱਪਿਆਂ ਵਾਲਾ। ਮੈਂ ਗੋਲ ਗੱਪਾ ਦੇ ਦਿਆ ਕਰੂੰ, ਤੂੰ ਪਾਪੜੀ ਰੱਖ ਲਿਆ ਕਰੀਂ ਬਾਅਦ ਚੋਂ।
ਤੂੰ ਤਾਂ ਯਾਰ ਬਾਹਲੀ ਟੈਨਸ਼ਨ ਦਿੰਦਾ ਬਾਪੇ, ਇਹ ਐਡੀਆਂ ਗੱਲਾਂ ਨਹੀਂ ਹੁੰਦੀਆਂ, ਇਹ ਤਾਂ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਨੇ।
ਟੈਨਸ਼ਨ ਦਿੰਨਾ। ਮੈਂ ਤਾਂ ਹਿੱਲਿਆ ਪਿਆ, ਹਿੱਲ ਗਿਆ ਮੈਂ ਤਾਂ, ਹਿੱਲ ਗਿਆ ਬਸ ਨਾ, ਹਿੱਲਿਆ ਗਿਆ ਮੈਂ ਖਤਮ। ਉਹ ਸਾਰੀਆਂ ਗੱਲਾਂ ਛੱਡ ਤੇ ਹੁਣ ਕਿਹੜਾ ਸੱਪ ਲੜ ਗਿਆ? ਹੁਣ ਕੀ ਚਾਹੀਦਾ ਤੈਨੂੰ?
ਭੋਲੇ ਦੇ ਮੁੰਡੇ ਨੇ ਕਲਾਸ ਲਿਆਂਦਾ ਹੁਣ ਬਦਲ ਕੇ,
ਹਾਏ, ਉਹ ਭੋਲੇ ਦੀ ਭੋਲੇ ਦੀ ਕਲਾਸ ਲਾਉਣੀ ਪਊ ਮੈਨੂੰ। ਭੋਲੇ ਨੇ ਲੈ ਲਏ ਪਹਿਲਾਂ, ਭੋਲਾ ਮੈਨੂੰ ਤੰਗ ਕਰਨ ਨੂੰ ਹਟਿਆ, ਹੁਣ ਉਹਦਾ ਮੁੰਡਾ ਤੈਨੂੰ ਲੱਗ ਗਿਆ ਕਰਨ। ਤੈਨੂੰ ਮੈਂ ਸਮਝਾਉਣ ਲਈ ਕੰਮ 'ਚ ਕੁਛ ਨੀ ਨਿਕਲਣਾ। ਕਿਹੜਾ ਮੋਟਰਸਾਈਕਲ ਲੈਂਦਾ ਨਾ?
ਕਲਾਸ ਲਿਆਂਦਾ ਉਹਨੇ।
ਪੰਜਾਹ ਹਜ਼ਾਰ ਚ ਹੋਰ ਪਾ, ਹੁਣ ਕਾਸ਼ ਕੇ ਲਿਆਉਣਾ ਫਿਰ ਆਪਾਂ।
ਨਾ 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 ਨਾ, ਪੰਜਾਬ ਨੂੰ ਨਾਲ ਨਹੀਂ ਸਰਦਾ, ਆਪਾਂ ਤਾਂ ਲੱਤ ਉੱਤੇ ਰੱਖਣੀ ਆ।
ਹੋਰ ਫਿਰ
ਉਦੋਂ ਵੱਡਾ ਲਿਆ ਮੈਂ ਕੋਈ।
ਤੇਰੇ ਲੱਤ ਉੱਤੇ ਰੱਖ, ਹੁਣ ਤੈਨੂੰ ਕਿੱਡਾ ਕੁ ਵੱਡਾ ਲਿਆਦਾ। ਇਹ ਤੇਰੀ ਲੱਤ ਉੱਤੇ ਰੱਖਣ ਦੇ ਚੱਕਰ 'ਚ ਨਾ ਮੇਰੀ ਲੱਤਾਂ ਚਕਾਏਗਾ ਤੂੰ।
ਉਹ ਕੁਛ ਨਹੀਂ ਹੁੰਦਾ ਯਾਰ, ਤੂੰ ਤਾਂ ਘਬਰਾਉਣਾ ਵਾਲਾ।
ਮੈਨੂੰ ਟਾਇਆ ਕੂਸ ਸਿੱਧਾ ਦਿੱਤਾ ਹੋਇਆ, ਮੈਂ ਤਾਂ ਫੂਕਿਆ ਪਿਆ ਤੈਨੂੰ, ਕਦੇ ਕੀ ਕਦੇ ਕੀ।
ਲਿਆ ਫੜ ਚਾਬੀ, ਜੇ ਜਿੰਦਾ ਖੋਲ।
ਐਂ ਕਰ, ਜਿੰਦਾ ਤਾਂ ਖੋਲ ਦੇਣਾ, ਇੱਧਰ ਨਾ ਮੂੰਹ ਕਰ, ਦੁਕਾਨ ਤੇ ਚੱਲ ਫਿਰ ਤੂੰ। ਮੈਂ ਮੈਂ ਤੇ ਮੇਰਾ ਰੂਪ ਨਹੀਂ ਦੇਖਿਆ ਗੁੱਸੇ ਵਾਲਾ ਹਜੇ, ਤੀਜੀ ਅੱਖ ਖੋਲੀ ਨਾ ਜੇ ਮੈਂ ਜਾਣ ਦਾ। ਨਾਲੇ ਚੱਲ ਦੁਕਾਨ ਤੇ ਫਿਰ, ਚੱਲ ਚੱਲ ਦੁਕਾਨ ਤੇ, ਨਾ ਜਾ ਕਾਲਜ, ਮੈਨੂੰ ਨੀ ਲੋੜ ਹੈ ਜੀ ਪੜ੍ਹਾਈ ਦੀ।
ਲੈ ਦੇ ਚਾਬੀ ਫਿਰ ਮੈਂ ਦੁਕਾਨ ਤੇ ਜਾਣਾ।
ਪਰਾਂ ਬਾਜਾ ਨਾ, ਦੁਕਾਨ ਤੇ ਤੁਰ ਕੇ ਜਾ, ਮੈਂ ਉਹਦੇ ਤੁਰ ਕੇ ਜਾ।
ਓਏ ਦੂਰ ਆ ਯਾਰ,
ਮੈਂ ਫਿਰ ਹੁਣ ਚੱਪੇ ਹੀ ਲਾਹੂੰ
ਚੱਲ ਫਿਰ ਇਕੱਠੇ ਚੱਲਦੇ ਆਂ, ਬਹਿ ਜਾ।
ਨਾ, ਮੈਂ ਨਹੀਂ ਜਾ। ਭੱਜ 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 ਭੱਜ। ਪਹਿਲਾਂ ਸੀਲਾ ਨੇ ਤਪਾ ਲਿਆ, ਹੁਣ ਤੈਨੂੰ ਤਾਂ ਮੂਹਰੇ ਲਾ ਕੇ ਰੱਖਾਂ, ਪਿੰਡ ਤਾਂ ਉਂਗਲੀ ਤੇ ਨਚਾਉਂਦੀ ਹੋਈ।
ਬੜਾ ਤਪਾਇਆ ਯਾਰ ਇਹਨੇ।
ਹੇ ਮਾਤਾ ਰਾਣੀ, ਕੀ ਕੀ ਦੇਤਾ ਮੈਨੂੰ ਇਹ? ਚੱਲ ਵੀ ਗੋਲੂ ਸਿਆਂ, ਕੁਝ ਨਾ ਕੁਝ ਤਾਂ ਕਰਨੀ ਪਊ। ਓਹੋ, ਇਹ ਨੀ ਕਹਿ ਰਹੀ ਅੜੀ ਭੰਨਿਆ, ਇਹ ਤਾਂ ਮੈਨੂੰ ਭੰਨੂ ਜਿਹਦੇ ਭੰਨਿਆ ਨੇ। ਦੋ ਕੁ ਮਿੰਟ ਲੋਹਾ ਉਹੀ ਮੱਥਾ ਮਾਰ ਕੇ ਗਾਡਰੀ ਲੈ ਲਈ ਹੁੰਦੀ ਤੇ ਵਧੀਆ ਨਾ। ਆਪਾਂ ਕੰਮ ਤੇਰੀ ਫੂਕਣਾ ਗੋਲੂ ਸਿਆਂ, ਪਹਿਲਾਂ ਰੋੜ ਕੇ ਲਾ ਦੇ ਅੰਦਰ ਇਹਨੂੰ। ਹੋਰ ਜਿੰਨੀ ਬਚਤ ਹੁੰਦੀ ਆਪਾਂ ਤਾਂ ਕਰੀਏ, ਤਾਂ ਮਾਂ ਪੁੱਤ ਜਿਹੇ ਜਿਹੇ ਹੈਗੇ ਹੈਗੇ। ਹਿਸਾਬ ਜਿਹਾ ਵੀ ਕਰੀਏ ਲੋਕਾਂ ਦਾ, ਲੋਕਾਂ ਨੇ ਜਮੇ ਸ਼ਰਮ ਲਾ ਰੱਖੀ ਐ ਵੀ ਤੂੰ ਟਾਈਮ ਤੇ ਤੁਹਾਡੀ ਹੁਣ ਜੀਰੀ ਆ ਗਈ, ਮੈਨੂੰ ਹਿਸਾਬ ਤਾਂ ਕਰਕੇ ਜਾਓ।
ਹੋ ਲਾਲ ਹੋ ਲਾਲੇ, ਕੀ ਹਾਲ ਨੇ?
ਹੋਰ ਭੋਲਾ ਸਿਆਂ, ਕੀ ਹਾਲ ਹੈ?
ਠੀਕ ਠਾਕ, ਵਧੀਆ। ਆਈ ਨਾ ਬਸ, ਉਹਦਾ ਚਾਰਜ ਹੈਗਾ ਆਈਫੋਨ ਦਾ?
ਹੋਰ ਸੌਦਾ ਪੱਤਾ ਲੈ ਜਾ ਕਰੋ, ਆਉਂਦੀ ਨਹੀਂ ਹੁਣ ਤੁਸੀਂ। ਆਈਫੋਨ ਤਾਂ ਨਹੀਂ ਹੈਗਾ ਭੋਲਾ ਸਿਆਂ, ਇਹ ਦੂਜੇ ਪਏ ਨੇ, ਹੋਰ ਦੱਸ ਕਰ ਦਈਏ।
ਹਾਂ, ਉਹ ਇਹ ਮੈਂ ਵਾਲੇ ਸੱਚ ਮਾਰਦੇ ਨੇ ਯਾਰ, ਚਾਹੀਦਾ ਆਈਫੋਨ ਦਾ ਹੈਗਾ।
ਆਈਫੋਨ ਆ ਨਹੀਂ ਹੈਗਾ।
ਚੱਲ ਠੀਕ ਆ।
ਠੀਕ ਹੈ। ਨਾਲੇ ਭੋਲਾ ਸਿਆਂ, ਇੱਕ ਗੱਲ ਸੀਗੀ,
ਦੱਸ।
ਇਹ ਤੁਹਾਡੀ ਲਾਠੀ ਕਾਹਦੀ ਨਿਕਲੀ ਭੋਲਾ ਸਿਆਂ? ਕਦੇ ਮੁੰਡੇ ਨੂੰ ਆਈਫੋਨ, ਫਿਰ ਸਕੂਟਰ ਦੇ ਅੰਕਲਾ ਆ ਹੁਣ ਤੇ ਰਹਿੰਦੀ ਖੁਦੀ ਕਾਸੇ ਬੁਲਟ ਲਾ ਕੇ ਕੱਢਤੀ, ਉਹ ਵੀ ਕਲਾਸਿਕ।
ਉਹ ਕਿਹੜਾ ਮੇਰਾ ਸਾਲਾ ਕਹਿੰਦਾ ਵੀ ਸਾਡੀ ਲਾਟਰੀ ਲੱਗ ਗਈ।
ਨਹੀਂ ਭੋਲਾ ਸਿੰਘ, ਗਾਲ ਨਹੀਂ ਕਹੀ, ਗਾਲ ਨਹੀਂ ਕਹਿੰਦੇ ਮੈਂ ਆ, ਗਾਲ ਨਹੀਂ ਕਰਦੇ ਹੁੰਦੇ।
ਮੇਰੀ ਗੱਲ ਸੁਣ, ਆਈਫੋਨ ਤਾਂ ਚੱਲਦਾ ਲੈ ਕੇ ਆਏ, ਜਵਾਕ ਹੈਂਡ ਪੈ ਗਿਆ, ਸਕੂਟਰ ਰੰਗ ਕਰਾਉਣਾ ਪੈ ਗਿਆ। ਉਹ ਜਿਹੜਾ ਮੋਟਰਸਾਈਕਲ ਗੱਲ ਕਰਦਾ, ਉਹਦਾ ਨਾ ਨਾਨਕੇ ਤੋਂ ਆਇਆ ਹੋਇਆ। ਉਹ ਤਾਂ ਮੇਰੇ ਸਾਲੇ ਨੂੰ ਮੈਂ ਛੱਡ ਕੇ ਆਉਂਗਾ। ਉਹ ਤਾਂ ਰੋਜ਼ ਪੰਪ ਤੇ ਦੇ ਤੇਲ ਦੇ ਤੇਲ।
ਤੇਲ ਜ਼ਿਆਦਾ ਪੀਂਦਾ ਨਾ ਉਹ।
ਮੈਂ ਕਹਿੰਦਾ ਤਾਂ ਖਿੱਚਦਾ।
ਚੱਲ ਫਿਰ ਭੋਲਾ ਸਿੰਘ ਛੇਤੀ ਛੱਡ ਕੇ ਆਓ, ਅਗਲੇ ਨੂੰ ਕੰਮ ਹੁੰਦਾ ਇੱਥੇ।
ਉਹ ਛੇਟੇ ਮੈਂ ਲੈਣ ਦੇ ਹੱਕ 'ਚ ਹੈ ਨਹੀਂ ਸੀਗਾ। ਉਹ ਤਾਂ ਮੇਰਾ ਸਾਲਾ ਜਵਾਕ ਜਿਹਾ ਪੱਟਾ ਵੀ ਕਿੱਥੋਂ ਅੱਕ ਲਿਆ।
ਅੱਛਾ
ਹੁਣ ਘਰੇ ਬ- ਗੇੜਾ ਦੇਣ ਵਗ ਗਿਆ, ਜਦੋਂ ਆ ਗਿਆ ਉਹੀ ਛੱਡ ਕੇ ਆਊ ਮੇਰੇ ਸਾਲੇ ਨੂੰ।
ਹਾਂ, ਜਲਦੀ ਕਰ, ਛੱਡ ਕੇ ਆ।
ਮੈਂ ਦੇਖ ਰਿਹਾ ਸਾਂ।
ਹਾਂ, ਇੱਥੇ ਲੋਕਾਂ ਜਵਾਬ ਬਹੁਤ ਮਿਲ ਰਹੇ ਨੇ ਨਾਲੇ ਜਿੱਤੀ ਮੈਂ ਯਾਰ। ਅੱਛਾ ਆਹ ਗੱਲ ਹੈ, ਇਹ ਤੇ ਮੈਂ ਕਿੰਕੂ ਰੀਸ ਲਾਤੀ ਆਪ ਲੈ ਰਿਸ਼ਤੇ ਚੋਂ ਜਾ ਕੇ ਉਹਨੂੰ ਦੱਸਤਾ ਵੀ ਤੂੰ ਮੇਰੇ ਨਾਲ ਪੀ ਲਵਾ ਦੇਂਗੇ ਤੇ ਆ ਕੰਮ ਹੋ ਗਿਆ, ਰਿਸ਼ਤੇ ਨਿਕਲਿਆ ਮੈਂ ਬਚ ਗਿਆ। ਇਹ ਮਾਤਾ ਰਾਣੀ, ਅੱਜ ਤਾਂ ਟਾਈਮ ਬਚਾਤੇ, ਬਸ ਟਾਈਮ ਦਾ ਸਾਰੇ ਕੁਝ ਬਚਾਤਾ, ਬਸ ਅੱਜ ਮੈਂ ਖੁਸ਼ ਕਰਤਾ। ਹੁਣ ਜਾ ਕੇ ਦੇਖਦਾ ਨਾ ਨੂੰ ਕੇ ਦੁਬਾਰਾ ਆਉਣਾ, ਫਰੈਸ਼ ਹੋ ਕੇ ਆਵਾਂਗੇ ਹੁਣ ਤਾਂ ਘਰੇ ਜਾ ਕੇ ਕਿਹਨਾਂ।
ਆਏ ਹਾਏ ਹਾਏ, ਉਹ ਦੇਖ ਓਏ, ਤਿੰਨ ਚਾਰ ਜਾਂਦੀਆਂ ਨੇ ਫੀਮ ਦੀ ਡਲੀ ਨਾਲ ਦੀਆਂ।
ਆਸ਼ਕਾ ਤੂੰ ਚਾਹ ਲੈ ਕੇ ਆ ਯਾਰ,
ਹੂੰ ਐਂ ਕਰ ਫਿਰ ਰੁਪਈਆ ਅੱਠ ਸੌ ਦੇ।
ਟਿਮ ਹੋਰਟਨ ਤੋਂ ਲੈ ਕੇ ਆਉਣੀ ਆ,
ਉਹ ਨਹੀਂ, ਤੈਨੂੰ ਪਤਾ ਨਹੀਂ ਮੇਰਾ ਹਿਸਾਬ ਕਿਤਾਬ ਜਿਹਾ ਰਹਿੰਦਾ ਹੁੰਦਾ ਨਾ ਪਿਛਲਾ।
ਫਿਰ ਮੈਂ ਦੇਣਾ,
ਉਹ ਐਂ ਤਾਂ ਹੁਣ ਕਰਨਾ ਹੀ ਪੈਂਦਾ ਮਾੜਾ ਮੋਟਾ ਤਾਂ।
ਮੈਂ ਆਪ ਹੀ ਨਾ ਲੈ ਆਉਂਦਾ, ਤੈਨੂੰ ਕਿਉਂ ਕਹਿੰਦਾ ਮੈਂ?
ਜਾਂ ਫਿਰ ਆਪ ਹੀ ਲੈ ਜਾ ਕੇ।
ਜੇ ਪੈਸੇ ਹੁੰਦੇ ਮੈਂ ਆਪ ਹੀ ਲੈ ਆਉਂਦਾ, ਤੈਨੂੰ ਕਿਉਂ ਕਹਿੰਦਾ ਲੈਣੇ ਨੂੰ।
ਐਂ ਤਾਂ ਕਰਨਾ ਹੀ ਪੈਂਦਾ ਫਿਰ ਮਾੜਾ ਮੋਟਾ।
ਕਿਆ ਓਏ,
ਵਧੀਆ ਜੀ ਵਧੀਆ, ਤੁਸੀਂ ਦੱਸੋ?
ਕਿਉਂ?
ਕੀ ਬਣਾਈ ਜਾਂਦੇ ਹੋ?
ਬਸ ਕੁਛ ਨਹੀਂ।
ਸੈੱਟ ਹੈ, ਤੁਸੀਂ ਦੱਸੋ? ਆਈ ਨਹੀਂ ਦੋ ਤਿੰਨ ਦਿਨ।
ਉਹ ਯਾਰ ਸੈੱਲ ਜੇ ਘਟ ਗਏ ਸੀਗੇ।
ਸੈੱਲ ਘਟੇ ਨਹੀਂ, ਘਟਾਏ ਨੇ ਕਿਸੇ ਨੇ।
ਕਿਵੇਂ?
ਸੱਚ ਤੇਰਾ ਯਾਰ ਕਲਾਸਿਕ ਲਿਆ ਬੁਲਟ ਓਏ, ਪੂਰੀ ਧੱਕ ਪਾ ਰਹੀ ਆ ਕਾਲਜ ਚ ਉਹਨੇ, ਕੁੜੀਆਂ ਉਹਦੇ ਅੱਗੇ ਪਿੱਛੇ ਅੱਗੇ ਪਿੱਛੇ।
ਉਹ ਤੁਹਾਨੂੰ ਗੱਲ ਦੇ ਨਹੀਂ ਪਤਾ,
ਗੱਲ ਸੱਚ ਤੈਨੂੰ ਇੱਕ ਹੋਰ ਦੱਸਾਂ, ਭਾਰਤੀ ਕੌਫੀ ਤੇ ਬੁਲਾਉਂਦੀ ਆ ਉਹਨੂੰ, ਦੇਖ ਲਾ।
ਉਹ ਤੁਹਾਨੂੰ ਵਿਚਲੀ ਗੱਲ ਦੇ ਨਹੀਂ ਪਤਾ, ਉਹੀ ਮਾਰੀ ਜਾਂਦੇ ਯਾਰ ਤੁਸੀਂ ਤਾਂ ਆਪਦੇ ਕੋਲੋਂ।
ਵਿਚਲੀ ਗੱਲ ਸੱਚ ਤੈਨੂੰ ਹੋਰ ਦੱਸੀ ਏ, ਜਵਾਬ ਹੀ ਨਹੀਂ ਦੇ ਰਿਹਾ ਕਿਸੇ ਨੂੰ, ਸਾਰੇ ਮੁੰਡੇ ਲਿਹਾਜ਼ ਪਾਉਣ ਨੂੰ ਫਿਰਦੇ ਨੇ ਉਹਦੇ ਨਾਲ, ਮੰਡੀਰ ਪੂਰੀ।
ਓਏ ਉਹ ਤਾਂ ਯਾਰ ਉਹਨੇ ਰਿਸ਼ਤੇਦਾਰੀ ਚੋਂ ਲਿਆਂਦਾ ਮੋਟਰਸਾਈਕਲ, ਉਹਦਾ ਕਾਹਨੂੰ ਆ।
ਅੱਛਾ
ਅੱਛਾ ਜੀ,
ਹੋਰ
ਯਾਰ, ਜਿਵੇਂ ਮਰਜ਼ੀ ਲਿਆਇਆ, ਤੇਰੇ ਤਾਂ ਸੈੱਲ ਡਾਊਨ ਕਰਤੇ ਨਾ ਉਹਨੇ।
ਉਹ ਹੈਗਾ ਤਾਂ ਬੁਲਟ ਹੀ ਆ, ਉਹ ਕਲਾਸਿਕ ਆ, ਆਪਣੇ ਨਾਲ ਸਟੈਂਡਰਡ ਆ ਬਸ।
ਗੱਲ ਬੁਲਟ ਦੀ ਥੋੜਾ ਨਾ ਹੋਣਾ, ਗੱਲ ਤਾਂ ਅਣਖ ਦੀ ਆ, ਲੱਤ ਤੇਰੇ ਉੱਤੇ ਧਰ ਗਿਆ ਗੇਰਾ।
ਉਹ ਕੱਲ ਤਾਂ ਸਿੰਗਲ ਸੀਟਰ ਕਰੀ ਫਿਰਦਾ ਸੀਗਾ।
ਅੱਛਾ
ਹੋਰ
ਤੂੰ ਕਰੇ ਦੀ ਕਰ ਫੇਰ ਮੰਨੀਏ। ਕੰਪਨੀ ਵਾਲੇ ਬਈ ਉਹੀ ਨਹੀਂ ਹੈਗੇ, ਅੱਡ ਅੱਡ ਕੱਢੇ ਨੇ, ਰੇਟ ਉਹਦਾ ਕਿਸੇ ਗੱਲੋਂ ਹੀ ਮਹਿੰਗਾ।
ਬਾਬਾ ਕਿੱਥੇ ਆ? ਬਾਬਾ ਨਹੀਂ ਦਿੰਦਾ ਕਿਤੇ
ਬਾਬਾ ਦਾ ਬਦਲ ਗਿਆ ਪਾਰਟੀ ਦੋ ਦਿਨਾਂ ਚ,
ਹੈ?
ਹੈ ਹੈ ਕੀ, ਉਹ ਤਾਂ ਤੇਰਾ ਯਾਰ ਕਲਾਸਿਕ ਤੇ ਹੀ ਰਹਿੰਦਾ ਹੁਣ।
ਮੇਰਾ ਸਾਲਾ ਗਟੂਆ ਜਾਓ, ਬੜੀ ਛੇਤੀ ਬਦਲਿਆ।
ਸੈੱਲ ਤਾਂ ਤੇਰੀ ਡਾਊਨ ਹੋਈ ਤੀ, ਕਰ ਗਿਆ ਉਹ ਤਾਂ ਆਪਾਂ ਆਪਦੇ।
ਟਾਈਮ ਦੇਖਿਓ ਕਿੰਨਾ ਹੋ ਗਿਆ?
ਮੇਰਾ ਸਾਲਾ ਹੈ।
ਸਿਮਰਨ ਦਾ ਲੈਕਚਰ ਮੁੱਕਣ ਵਾਲਾ ਓਏ, ਉਹਨੂੰ ਕਰ ਪਾਉਣਾ ਮਨ, ਆਪਾਂ ਦਈਏ ਗੇੜੇ ਬੁਲਟ ਤੇ।
ਚੱਲ ਫਿਰ, ਚੱਲ ਫਿਰ,
ਮੇਰਾ ਲੈ ਜਾ ਬੁਲਟ ਦਾ, ਉਹਦੇ ਖੜਾ ਆਪਣੇ ਵਾਲਾ।
ਨਾ, ਸਿਮਰਨ ਨੂੰ ਤਾਂ ਕਲਾਸਿਕ ਪਸੰਦ ਆ, ਲਾਵਾਂਗੇ ਤਾਂ ਗੇੜੇ ਉਸੇ ਦੀ।
ਅੱਛਾ।
ਚੱਲ ਚੰਗਾ ਟਿੰਕੂ,
ਚੱਲ ਠੀਕ ਆ।
ਓਕੇ ਬਈ।
ਸੈੱਲਾਂ ਨਾਲ ਦਵਾਈ ਦਵਾਈ ਲੈ ਲਈ, ਦੁਬਾਰਾ ਨਾ ਘਟ ਜਾਣ ਕਿਤੇ।
ਦਵਾਈ ਤਾਂ ਹੁਣ ਲੈਣੀ ਤਾਂ ਨਹੀਂ, ਦਵਾਈ ਤਾਂ ਦੇਣੀ ਪਊਗੀ।
ਦੇਖ ਲੈ ਕਿੰਨੇ ਕੁੱਤੇ ਲੋਕ ਨੇ, ਸੌਦਾ ਲੈਣ ਵਾਲੀ ਹੋਰ ਹੁਣ ਹੋਰ। ਉਹ ਕਹਿੰਦਾ ਲਾਲਾ ਜੀ ਦੇ ਦੋ ਬਸ ਦਸ ਦਿਨ ਨੂੰ ਪੈਸੇ, ਪੰਜ ਦਿਨ ਨੂੰ ਪੈਸੇ। ਅਨਾਜ ਨੇ ਜਮੀ ਸ਼ਰਮ ਲਾਤੀ। ਪਹਿਲਾਂ ਕਹਿੰਦਾ ਮੈਂ ਜੀਰੀ ਵੱਢ ਕੇ ਦੇਊਂਗਾ, ਹੁਣ ਕਣਕ ਹਜੇ ਇੰਚ ਵੀ ਨਹੀਂ ਹੋਈ, ਕਹਿੰਦਾ ਕਣਕ ਵੱਢ ਕੇ ਦੇਊਂਗਾ। ਗਾਹਾਂ ਤੋਂ ਇਹਨਾਂ ਨੂੰ ਮੈਂ ਨਾ ਸੌਦਾ ਦੇਣਾ ਹੀ ਨਹੀਂ ਬਸ। ਹੁਣ ਤਾਂ ਗਾਣਾ ਜੀ ਰਹਿ ਗਿਆ ਜੱਟ ਦੇ ਪੱਲੇ ਸਾਰਾ ਕੁਛ। ਜੱਟ ਐਂ ਕਰਦਾ, ਜੱਟ ਉਵੇਂ ਕਰਦਾ, ਜੱਟ ਤਾਂ ਫੇਲ ਆ ਹੁਣ, ਜਮੀ ਦਮ ਨਹੀਂ ਹੈਗਾ ਜੱਟਾਂ 'ਚ। ਹਾਏ ਚਲ ਉੱਧਰ ਤਾਂ ਮੂਡ ਖਰਾਬ ਹੋ ਗਿਆ, ਹੁਣ ਸ਼ੀਲਾ ਨਾਲ ਮੂਡ ਬਣਾਉਣੇ ਆ। ਮੈਂ ਤਾਂ ਪਿਆਰ ਦੀਆਂ ਗੱਲਾਂ ਕਰਦੇ ਆ। ਐ ਸ਼ੀਲਾ, ਕੀ ਕਰੀ ਜਾਂਦੇ ਹੋ ਸੋਹਣਿਓ? ਹੈਂ?
ਉਹ ਪਾਪਾ ਮੈਂ ਯਾਰ, ਤੈਨੂੰ ਹੋਇਆ ਕੀ ਪਿਆ?
ਮੈਂ ਮਜ਼ਾਕ ਕਰਦਾ ਰਹੀ, ਮੈਂ ਤਾਂ ਮਜ਼ਾਕ ਕਰਦਾ ਬੇਟਾ ਤੂੰ।
ਪਤਾ ਨਹੀਂ ਕੀ ਹੋਇਆ ਰਹਿੰਦਾ, ਕਿੱਥੇ ਰਹਿਣਾ ਸਾਰਾ ਦਿਨ।
ਨਹੀਂ, ਮੈਂ ਤਾਂ ਮ, ਕੋਈ ਗੱਲ ਕਰਨੀ ਸੀ ਤੇਰੀ ਮੰਮੀ ਨਾਲ।
ਕੀ ਗੱਲ ਕਰਨੀ ਤੀ ਆਈ ਜੀ?
ਉਹ ਚਾਹ ਚੂ ਕਹਿੰਦਾ, ਮੈਂ ਚਾਹ ਬਣਾ ਲੈਂਦੀ ਨਾ, ਮੈਂ ਦੁਕਾਨ ਤੋਂ ਆਇਆ ਨਾ ਉੱਧਰੋਂ।
ਨਾ ਇਹ ਚਾਹ ਬਣੂਗੀ।
ਚਲ ਕੋਈ ਨਾ, ਤੂੰ ਇੱਥੇ ਕਰਨਾ ਪਿਆ, ਤੂੰ ਕਾਲਜ ਨਹੀਂ ਗਿਆ ਨਾਲੇ?
ਮੈਂ ਨਹੀਂ ਜਾਣਾ ਹੈਗਾ ਯਾਰ ਕਾਲਜ।
ਮੈਂ ਸਵੇਰ ਤੱਕ ਗਿਆ ਤੀ, ਹੁਣ ਤੂੰ ਹੁਣ ਤੂੰ ਪਹਿਲਾਂ ਆਇਆ ਬੈਠਾ।
ਅੱਜ ਤਾਂ ਮੈਂ ਕਾਲਜ ਚੋਂ ਪਹਿਲਾਂ ਹੀ ਆਇਆ, ਕੱਲ ਤੋਂ ਮੈਂ ਕਾਲਜ ਜਾਣਾ ਹੀ ਨਹੀਂ ਹੈਗਾ ਯਾਰ, ਮੈਂ ਨਹੀਂ ਪੜਨਾ ਪੜਨਾ ਹੈਗਾ।
ਆ ਬੇਟਾ, ਹੁਣ ਕੀ ਹੋ ਗਿਆ ਤੈਨੂੰ? ਦੱਸ ਤਾਂ ਤੈਨੂੰ ਪ੍ਰੋਬਲਮ ਕੀ ਆ ਰਹੀ ਹੈਗੀ?
ਯਾਰ ਮੈਂ ਤਾਂ ਇਹ ਤੋਂ ਵੀ ਵੱਡਾ ਮੋਟਰਸਾਈਕਲ ਲੈ ਕੇ ਆਉਣਾ, ਇਹਦਾ ਜੋਗੀ ਲਈ ਫਿਰਦੇ ਨੇ ਯਾਰ।
ਹਾਏ ਮਾਤਾ ਰਾਣੀ, ਜਦੋਂ ਆਉਂਦਾ ਕਹਿੰਦਾ ਵੱਡਾ ਲੈਣਾ ਹੈ। ਹੇ ਮਾਤਾ ਰਾਣੀ, ਇਹ ਕਦੋਂ ਸਭ ਉਹ ਕਿੱਡਾ ਕਿ ਵੱਡਾ ਲੂ ਮੋਟਰਸਾਈਕਲ ਹੋ ਰਹੇ।
ਹੁਣ ਤਾਂ ਯਾਰ ਭਾਰਤੀ ਵੀ ਉਹਦੇ ਪਿੱਛੇ ਜਾਣ ਲੱਗੀ।
ਭਾਰਤੀ ਉਹਦੇ ਪਿੱਛੇ ਜਾਣ ਲੱਗੀ, ਮੈਨੂੰ ਤਾਂ ਹੀ ਖੁੰਝ ਲਾਉਣਾ। ਮੇਰੇ ਕਹਿੰਦੀ ਵੀ ਦੇਖ ਲੈ, ਮੇਰੇ ਇੱਥੋਂ ਸਾਰੀ ਦੁਕਾਨ ਗਈ, ਮੇਰੇ ਇੱਥੋਂ ਦੁਕਾਨ ਜਾ ਰਹੀ ਹੈ ਬਸ ਹੁਣ।
ਮੇਰੇ ਹੱਥੋਂ ਤਾਂ ਗਈ, ਮੇਰੇ ਹੱਥੋਂ ਤਾਂ ਗਈ ਉਹ, ਜੇ ਆਹੀ ਹਾਲ ਰਿਹਾ। ਤੂੰ ਦੁਕਾਨ ਦੀ ਸੋਚੀ ਚੱਲ, ਮੇਰੀ ਨਾ ਸੋਚੀ ਕਦੇ।
ਤੇਰੀ ਸੋਚ ਕੇ ਇੰਨਾ ਕੁਛ ਲੈ ਕੇ ਦਿੰਨਾ, ਤੇਰੇ ਨਾਲ ਵਧੀਆ ਤਾਂ ਇੱਕ ਮੈਂ ਮੱਝ ਲੈ ਲੈਣਾ, ਦੁੱਧ ਪੀਆ ਕਰਦਾ, ਤੇ ਇੱਥੇ ਦੁੱਧ ਲੈਣ ਜੋਗਾ ਵੀ ਨਹੀਂ।
ਦੇਖ ਮੋਟਰਸਾਈਕਲ ਦਾ ਪਾਪਾ ਤੈਨੂੰ ਲੈ ਕੇ ਦੇਣਾ ਪਊਗਾ, ਔਖਾ ਹੋ ਸੁਖਾਲਾ ਹੋ।
ਕੋਈ ਨਹੀਂ, ਮੇਰੇ ਲਈ ਬੱਬੂ ਕੱਢ ਲਿੱਤਾ ਹੋਇਆ ਹੁਣ। ਪਹਿਲਾਂ ਮੈਂ ਦੋ ਲੈ ਤੇ ਹੋਰ ਤੈਨੂੰ ਏਜੰਸੀ ਖੋਲਣੀ ਇੱਥੇ। ਉਹ ਪਹਿਲਾਂ ਉਹ ਖਰੇ ਕਾ ਖੜਾ ਨਵਾਂ।
ਐ ਤਾਂ ਨਹੀਂ ਫਿਰ ਤੂੰ ਮੰਨਦਾ, ਲੱਗਦਾ ਮੈਨੂੰ ਵੱਡੀ ਸਿਫਾਰਿਸ਼ ਪਾਉਣੀ ਪਊਗੀ ਫਿਰ।
ਓਏ ਬਾਗ ਸਪਾਸ ਪਵਾਉਣੀ ਪੋ ਏਡੀ ਕਿ ਤੂੰ ਸੀਐਮ ਦੀ ਪਵਾ ਦੇਗਾ ਸਪਾਸ।
ਆਹੋ ਕੋਈ ਨੀ।
ਦੁਕਾਨਦਾਰ ਬੰਦਾ ਐਂ ਦਾ ਤਾਂ ਮੈਂ ਸੌਦਾ ਲੱਖਾਂ ਦਾ ਸੌਦਾ ਪਿਆ ਦੁਕਾਨ 'ਚ, ਊਂ ਨਾ ਸਮਝ ਵੀ ਲਾਲਾ ਊਈਂ ਐ ਤਾਂ ਮੈਂ ਤਾਂ ਡੌਲਾਂ ਜ਼ੋਰ ਨਹੀਂ ਦਿਖਾਇਆ।
ਆ ਗਿਆ ਹੁਣ ਬਸ਼ਰਮ ਜਿਹਾ ਹੋ ਕੇ।
ਹਾਂਜੀ, ਆ ਗਿਆ ਜੀ।
ਮੈਂ ਕਹਿਤਾ ਵੀ ਨਹੀਂ ਨਹੀਂ ਦਵਾਉਣਾ ਤਾਂ ਨਹੀਂ ਦਵਾਉਣਾ, ਜਿਹੜੀ ਮੈਂ ਕਹਿਤੀ ਜ਼ਬਾਨ ਪੱਥਰ ਤੇ ਲਿਖੀ ਆ ਤਾਂ।
ਲਾਲਾ ਜੀ।
ਹਾਂਜੀ ਸ਼ੀਲਾ ਜੀ।
ਦਿਵਾਉਂਗੇ ਕਿ ਨਾ ਫਿਰ?
ਦਵਾ ਦਿੰਨੇ ਆ ਜੀ, ਤੁਸੀਂ ਕਹਿੰਦੇ ਦਵਾ ਦਿੰਨੇ ਆ।
ਕਰੋ ਗੱਲ।
ਇਹ ਪੱਥਰ ਤੇ ਲਿਖੀ ਲਿਮਟੇ ਦੀ ਕੋਈ ਨਹੀਂ। ਐਂ ਕਰੋ ਜੀ, ਬੈਂਕ ਵਾਲੀ ਕਾਪੀ ਦੇ ਜਾਓ ਫਿਰ ਬਾਰੇ।
ਆਜੋ ਫਿਰ, ਚੱਕ ਕੇ ਲੈ ਜਾਓ ਆਪੇ ਅੰਦਰੋਂ।
ਚੱਕਿਆ ਮੈਂ ਜਾ ਕੇ
ਚੱਕ ਕੇ ਲਿਆਓ ਜੀ ਹੁਣ, ਚਲੋ।
ਪਟਵਾ ਨਾ ਦੇ ਅੰਦਰੋਂ। ਮਾਂ ਪੁੱਤ ਦੀ ਕਹਿ ਮੈਂ ਗੱਲ।
ਮੋਟਰਸਾਈਕਲ ਨਹੀਂ ਦਬਾਉਣਾ ਕਹਿੰਦਾ।
ਆ ਕਿੱਥੇ ਪਈ ਕਾਪੀ, ਕਿੱਥੇ ਪਈ ਜੀ?